ਸਾਡਾ ਨਾਈਟ ਡੋਮੀਨੇਸ਼ਨ ਚੱਲ ਰਿਹਾ ਹੈ ਤੇ ਉਸ ਦੀ ਚੈਕਿੰਗ ਕਰਨ ਲਈ it's a very routine kind of a thing.
Sir, ਥੋੜਾ ਦੱਸ ਦਿਓ।
ਥੋੜਾ ਅੱਜ ਦੀ ਚੈਕਿੰਗ ਬਾਰੇ ਸਰ।
ਅੱਜ ਦੀ ਚੈਕਿੰਗ ਬਾਰੇ ਦੱਸ ਦਿਓ ਜੀ।
ਅੱਜ ਅਸੀਂ ਨਾ ਜੀ ਸਾਰੇ ਪੰਜਾਬ ਦੇ ਵਿੱਚ ਸੀਨੀਅਰ ਆਫਸਰਸ ਦੀ ਅਸੀਂ ਡਿਊਟੀ ਲਾਈ ਹੈ ਕਿ ਇੱਕ ਇੱਕ ਅਫਸਰ ਪਰ ਡਿਸਟ੍ਰਿਕਟ ਜਿਹੜੇ ਸਾਡੇ ਨਾਈਟ ਡੋਮੀਨੇਸ਼ਨ ਆਪਰੇਸ਼ਨ ਚੱਲ ਰਹੇ, ਉਹਨਾਂ ਨੂੰ ਚੈੱਕ ਕਰਨ ਲਈ ਹੈੱਡਕੁਆਟਰ ਤੋਂ ਸਾਡੇ ਇਨਫੈਕਟ ਸਾਰੀ ਪੰਜਾਬ ਦੇ ਵਿੱਚ ਆਫੀਸਰਸ ਹੈਗੇ। ਤੇ ਕੀਪਿੰਗ ਇਨ ਵਿਊ ਕਿ ਜਿਹੜੇ ਪਾਕਿਸਤਾਨ ਦੇ ਕੰਟੀਨਿਊਅਸ ਐਫਰਟਸ ਹੈਗੇ ਪੰਜਾਬ ਦੇ ਵਿੱਚ ਹਾਲਾਤ ਨੂੰ ਡਿਸਟਰਬ ਕਰਨ ਲਈ, ਤੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਤੋਂ ਮੁਸਤੈਦ ਤੇ ਅਲਰਟ ਹੈ ਤੇ ਉਹ ਕਿਸੇ ਵੀ ਜਿਹੜੇ ਇਸ ਤਰ੍ਹਾਂ ਦੇ ਇਰਾਦਿਆਂ ਨੂੰ ਕਾਮਯਾਬ ਨਹੀਂ ਹੋਣ ਦੇਵੇਗੀ ਤੇ ਪੰਜਾਬ ਨੂੰ ਸੇਫ ਤੇ ਸਿਕਿਉਰ ਰੱਖਿਆ ਜਾਊਗਾ।
ਸਰ, ਜਿਹੜਾ ਲਗਾਤਾਰ ਗ੍ਰਨੇਡ ਹਮਲੇ ਹੋ ਰਹੇ ਨੇ, ਉਹਨਾਂ ਦੇ ਉੱਪਰ ਜਿਹੜੀਆਂ ਪੰਜਾਬ ਪੁਲਿਸ ਕਿਵੇਂ ਨਕੇਲ ਕੱਸ ਰਹੀ ਹੈ?
ਦੇਖੋ, ਅਸੀਂ ਹਰ ਕੇਸ ਟਰੇਸ ਕੀਤਾ ਹੈ। ਜਿਹੜੇ ਇਸ ਤਰ੍ਹਾਂ ਦੇ ਅਨਸਰ ਹੈਗੇ, ਉਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਊਗਾ।
ਸਰ, ਜਿਹੜਾ ਯੁੱਧ ਨਸ਼ੇ ਦੇ ਵਿਰੁੱਧ ਚੱਲ ਰਿਹਾ ਜੀ, ਉਸ ਦੇ ਰਿਸਪੌਂਸ ਕਿਸ ਤਰ੍ਹਾਂ ਦੇ ਆ ਰਹੇ ਨੇ, ਉਸ ਦੇ ਬਾਰੇ ਦੱਸੋ ਕਿ ਇਹ ਵੀ ਉਸੇ ਨਾਲ ਜੋੜ ਕੇ ਦੇਖਿਆ ਜਾ ਸਕਦਾ ਸਰ?
ਇੱਕ ਸਾਨੂੰ ਕਾਫੀ ਪੋਜ਼ਿਟਿਵ ਰਿਸਪੌਂਸ ਆ ਰਹੇ ਹੈਗੇ। ਤਕਰੀਬਨ ਅਸੀਂ 5500 ਤੋਂ ਵੱਧ ਗ੍ਰਿਫਤਾਰੀਆਂ ਕੀਤੀ ਹੈ, ਕਾਫੀ ਕੰਟਰਾਬੈਂਡਸ ਰਿਕਵਰ ਹੋਇਆ ਹੈ। ਜਿਹੜੇ ਸਾਡੇ ਕੋਲ ਇਨਪੁਟਸ ਹੈਗੀਆਂ, ਉਹ ਸਟਰੀਟ ਪ੍ਰਾਈਸ ਜਿਹੜੀ ਡਰੱਗਸ ਦੀ ਕਾਫੀ ਘਟ ਗਈ ਹੈ, ਜਿਹੜੀ ਇੰਟਰਨੈਸ਼ਨਲ ਬਾਰਡਰ ਤੋਂ ਵੀ ਜਿਹੜੀ ਡਰੱਗਸ ਦੀ ਸਪਲਾਈ ਹੈ, ਉਸ ਦੇ ਵਿੱਚ ਵੀ ਕਮੀ ਆਈ ਹੈ। ਸੋ ਸਾਨੂੰ ਲੋਕਾਂ ਦੇ ਸਹਿਯੋਗ ਦੀ ਲੋੜ ਹੈ। ਪਬਲਿਕ ਤੋਂ ਸਾਡੇ ਕੋਲ ਇਨਫੋਰਮੇਸ਼ਨ ਵੀ ਆ ਰਹੀ ਹੈ ਤੇ ਇਹ ਪੰਜਾਬ ਦੀ ਪਬਲਿਕ ਨੂੰ ਨਾਲ ਲੈ ਕੇ ਅਸੀਂ ਜਿਹੜਾ ਡਰੱਗਸ ਨੂੰ ਪੂਰੀ ਤਰ੍ਹਾਂ ਸਟੇਟ ਤੋਂ ਖਤਮ ਕਰਾਂਗੇ।
ਸਰ,
14 ਤਰੀਕ ਨੂੰ ਲੈ ਕੇ ਇੱਕ ਵਿਦੇਸ਼ ਦੇ ਵਿੱਚ ਬੈਠੇ
ਜਿਹੜਾ ਤੁਸੀਂ ਅੱਜ ਸੜਕਾਂ ਤੇ ਖੁਦ ਨਿਕਲੇ ਹੋ, ਇਸ ਨੂੰ ਪੋਜ਼ਿਟਿਵ ਵੇ ਨਾਲ ਦੇਖਿਆ ਜਾਵੇ ਜਾਂ ਹਾਲਾਤ ਨੇ ਕਿ ਤੁਸੀਂ ਨਿਕਲੇ ਹੋ ਜਾਂ ਇਹ ਇਸ ਦੇ ਨਾਲ
ਇਸ ਨੂੰ ਪੋਜ਼ਿਟਿਵ ਤਰੀਕੇ ਨਾਲ ਦੇਖੋ ਜੀ ਕਿ ਅਸੀਂ ਸਾਰੇ ਮੋਢੇ ਤੋਂ ਮੋਢਾ ਲਾ ਕੇ ਅਸੀਂ ਪੰਜਾਬ ਨੂੰ ਸਿਕਿਉਰ ਰੱਖਾਂਗੇ।
14 ਤਰੀਕ ਨੂੰ ਲੈ ਕੇ ਇੱਕ ਗੁਰਪਤਵੰਤ ਪੰਨੂ ਹੋਣਾਂ ਵੱਲੋਂ ਜਿਹੜੀ ਕਿ ਧਮਕੀ ਦਿੱਤੀ ਗਈ, ਬਾਬਾ ਸਾਹਿਬ ਦੇ ਜਿਹੜੇ ਆ ਬੁੱਤ ਨਾਲ ਛੇੜਛਾੜ ਕੀਤੀ ਜਾਏਗੀ, ਤਾਂ ਉਸ ਨੂੰ ਲੈ ਕੇ ਜਿਹੜਾ ਹਾਈਲਾਈਟ ਕੀਤਾ ਗਿਆ, ਕੀ ਕਹਿਣਾ?
ਅਸੀਂ ਦੇਖੋ ਜੀ, ਇੱਕ ਤੇ ਇਲੈਬੋਰੇਟ ਸਿਕਿਉਰਿਟੀ ਅਰੇਂਜਮੈਂਟਸ ਅਸੀਂ ਕੀਤੇ ਹੈਗੇ ਵਿਸਾਖੀ ਨੂੰ ਵੀ ਵੇਖਦੇ ਹੋਏ ਤੇ 14 ਅਪ੍ਰੈਲ ਤੇ ਪੰਜਾਬ ਦੇ ਵਿੱਚ ਅਸੀਂ ਪੱਤਾ ਨਹੀਂ ਹਿੱਲਣ ਦਾਂਗੇ, ਅਸੀਂ ਟੋਟਲ ਸਿਕਿਉਰਿਟੀ ਮੇਨਟੇਨ ਰੱਖਾਂਗੇ।